ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੇ ਸਾਡੇ ਨਵੇਂ ਵਲੌਗ 'ਚ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਆਪਾਂ ਵੀ ਸਾਰੇ ਵਧੀਆ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਲਓ ਜੀ, ਆਪਾਂ ਲੈ ਕੇ ਆਏ ਤੁਹਾਡੇ ਲਈ ਅੱਜ ਇੱਕ ਨਵਾਂ ਵਲੌਗ। ਅੱਜ ਸਾਡੇ ਫੇਰ ਬਹੁਤ ਜ਼ਿਆਦਾ ਧੁੰਦ ਹੋ ਗਈ ਆ। ਅੱਗੇ ਦੋ ਤਿੰਨ ਦਿਨ ਹੈ ਨਹੀਂ ਸੀ ਹਨਾ ਆਪਣੇ ਧੁੰਦ। ਸੋ ਸਾਡਾ ਪੁੱਤ ਅੱਜ ਰੋਂਦਾ ਗਿਆ ਵਾ। ਤੇ ਦੇਖੋ, ਧੁੰਦ ਬਹੁਤ ਜ਼ਿਆਦੀ ਹੋਈ ਪਈ ਆ। ਦੇਖੋ ਧੁੰਦ ਕਿੰਨੀ ਹੋਈ ਪਈ ਆ ਨਾ। ਅੱਜ ਸਾਡਾ ਵੰਸ਼, ਕਿਉਂਕਿ ਤਾਇਆ ਜੀ ਦਾ ਪੋਤਾ ਗਿਆ ਨਹੀਂ ਅੱਜ, ਵੰਸ਼ ਸਾਡਾ ਰੋਂਦਾ ਗਿਆ। ਕਿੱਥੇ ਚੱਲੇ?
ਤਿਆਰ ਹੋ ਕੇ ਪਾਣੀ ਲਾਉਣ।
ਆ ਪਾਣੀ ਮਿਲਾ, ਨਹਿਰ ਆਈ ਨਹੀਂ ਨਾ? ਆ ਗਈ।
ਆ ਗਿਆ ਪਾਣੀ। ਵਾਰੀ ਆਪਾਂ ਵਾਰੀ ਇੱਥੋਂ ਵਾਲੀ ਤਾਂ ਦੇਤੀ।
ਹਾਂ।
ਸ਼ਾਮ ਵਾਲੀ ਲਾਵਾਂਗੇ, ਸ਼ਾਮ ਨੂੰ ਆ ਜਾਂਗੇ ਥੋੜਾ ਟਾਈਮ ਨਾਲ।
ਅੱਛਾ।
ਸ਼ਾਮ ਨੂੰ, ਰਾਤ ਨੂੰ ਫਿਰ ਗਿਆਰਾਂ ਵਜੇ ਤੱਕ ਇਹ ਠੰਡ ਲੱਗੂਗੀ, ਗਿਆਰਾਂ ਵਜੇ ਤੱਕ ਠੰਡ ਲੱਗੂਗੀ।
ਓਹੋ, ਸਰਦੀਆਂ ਚ ਤਾਂ ਗਿਆਰਾਂ ਵੀ ਲੇਟ ਹੀ ਵੱਜਦੇ ਆ।
ਯੈਸ। ਓ ਉਤੋਂ ਪਾਣੀ ਠੰਡਾ ਠੰਡਾ ਹੋਊਗਾ।
ਆਹ, ਨਜ਼ਾਰੇ ਆ ਜੂਗੇ।
ਹਾਂ।
ਹੈ।
ਨਹਾਵਾਂਗੇ ਰਾਤ ਨੂੰ ਖਾ।
ਹਾਂ, ਠੰਡੇ ਪਾਣੀ ਚ ਨਹਾ ਕੇ ਆਏ, ਚੰਗਾ।
ਹਾਂ।
ਠੀਕ ਆ।
ਠੀਕ ਹੈ।
ਆਹੋ।
ਆਏ ਤਾਂ ਦੁੱਧ ਕਾੜ ਕੇ ਨਾ ਸੁੰਡ ਬਣਾ ਦੂੰਗੀ।
ਚੰਗਾ।
ਹੈਂ, ਗਰਮ ਗਰਮ ਸੁੰਡ ਖਾ ਲਈ, ਆਪੇ ਨਹੀਂ ਪਤਾ ਲੱਗਦਾ ਹਨਾ। ਬਣਾਵਾਂਗੇ ਅੱਜ ਹਨਾ, ਗੁੜ ਪਾ ਕੇ ਬਣਾ, ਬਹੁਤ ਸਵਾਦ ਬਣਦੀ।
ਦੇਖ, ਰਾਤ ਨੂੰ ਦੇਖ।
ਨਹੀਂ ਨਹੀਂ, ਮੈਂ ਬਣਾ ਕੇ ਤਿਆਰ ਰੱਖੂੰਗੀ ਨਾਲ ਕੇ।
ਮੈਂ ਨਹੀਂ ਯਾਰ, ਤਿੜਦੀ ਹੈ ਸਰਦਾਰ ਜੀ। ਗੱਲ ਸੁਣ, ਅੰਦਰ ਲੋਬੀ 'ਚ ਨਾ ਮਿੱਟੀ ਮਿੱਟੀ ਕਰਤੀ। ਮੈਂ ਕਿਹਾ ਰੂਹ ਮਾੜਾ ਜਿਹਾ ਝਾੜੂ ਲੈ ਕੇ ਤਾਂ ਸਾਫ਼ ਕਰ ਦੇ ਪੁੱਤ, ਮਿੱਟੀ ਹੋ ਗਈ। ਨਹੀਂ ਕਰਦੀ ਕਹਿੰਦੀ। ਮੈਂ ਮੈਂ ਕਿਹਾ ਚੱਲ ਤੂੰ ਜਾ ਕੇ ਦਿਖਾ ਸਾਈਕਲ ਤੇ।
ਟੋਪੀ ਪਾ ਫਿਰ, ਟੋਪੀ।
ਜਾਨੀ ਕਿੱਦਾਂ? ਮੈਂ ਦੋਨੇ ਟਾਇਰ ਪੈਂਚਰ ਕਰ ਦੇਣੇ। ਮੈਂ ਕਿਹਾ ਜਾ ਸਹੀ, ਤੂੰ ਕਿੱਦਾਂ ਜਾਨੀ ਆ?
ਲੈ ਚਾਹ ਦੇ ਦੋ।
ਅੱਜ ਤੁਸੀਂ ਕਿਵੇਂ ਟਾਈਮ ਨਾਲ?
ਪਾਣੀ ਲਾਉਣ ਜਾਣਾ।
ਕਿੰਨੇ ਵਜੇ?
ਵਾਰੀ ਆ ਹੁਣ, ਖਾਦ ਤਾਂ ਪਾ ਕੇ ਆਵਾਂ।
ਹੂੰ।
ਖਾਦ।
ਹਵਾ ਵੀ ਠੰਡੀ ਠੰਡੀ ਚੱਲ ਰਹੀ ਹੈ ਬਾਇਆ।
ਖਾਦ ਪਾਈਏ।
ਲਓ ਜੀ, ਅਸੀਂ ਪੀ ਲਈਏ ਚਾਹ। ਅੱਜ ਅਸੀਂ ਨੌ ਸੱਸ ਨੇ ਚਾਹ ਹੀ ਨਹੀਂ ਬਣਾਈ ਸਵੇਰ ਦੀ। ਇਹਦਾ ਦੇਖੋ ਮੂੰਹ, ਦੇਖੋ ਇਹਦਾ ਮੂੰਹ, ਮੂੰਹ ਮੂੰਹ ਦੇਖੋ ਇਹਦਾ ਮੂੰਹ। ਹੂੰ ਦੇਖੋ ਸਾਡਾ ਛੋਟਾ ਸਰਦਾਰ। ਹਾਂਜੀ ਮੰਮੀ, ਆਉਣੀ। ਆਪਾਂ ਕਿੱਧਰ ਜੀ? ਆਪਾਂ ਹੁਣ ਕਿੱਧਰ ਚੱਲੇ ਹੈ? ਐਂਡ ਜੀ ਸਰਦਾਰ ਜੀ ਆਪਣੇ ਸਾਰੇ ਪੁੱਛ ਰਹੇ ਸੀਗੇ ਆ ਫਰਸ਼ ਤੇ ਆਪਾਂ ਕਿਹੜਾ wallpaper use ਕੀਤਾ ਆ, ਕਿਹੜਾ wallpaper ਲਾਇਆ ਆਪਾਂ?
ਹੈ ਕਿਹੜਾ wallpaper use ਕੀਤਾ?
ਟਾਈਲ ਹੈ, ਟਾਈਲ ਹੈ ਵਾਲਪੇਪਰ।
ਟਾਇਲ ਆ। ਲੈ ਦੱਸੋ, ਆ ਵੇਖੋ ਜੀ, ਅਰੇ ਟਾਇਲ ਆ।
ਆ ਸਾਈਜ਼ ਇੰਨਾ ਫੁੱਟ ਬਾਈ ਫੁੱਟ, ਚਾਰ ਖਾਨੇ ਆ ਇੱਕ ਟਾਈਲ ਦੇ ਵਿੱਚ।
ਹਾਂ ਹਨਾ, ਚਾਰ ਆ, ਚਾਰ ਬਾਕਸ ਆ ਨਾ। ਹਾਂ ਹਾਂ
ਚਾਰ ਖਾਨੇ ਇਹਦੇ ਚ, ਇੱਕ ਦੋ ਤਿੰਨ ਚਾਰ।
ਹਾਂ ਹਾਂ, ਉਹ ਸਾਰੇ ਏਦਾਂ ਲੱਗਦਾ ਇਦਾਂ ਹੀ ਆ ਨਾ ਜਿਵੇਂ wallpaper use ਕੀਤਾ ਆ ਆਪਾਂ।
ਆਹ ਸਾਈਜ਼ ਇਹਦਾ, ਆਹ ਰਿਹਾ ਜੋੜ ਇਹਦਾ। ਹਾਂ, ਇਹ ਜਿੱਧਰੋਂ ਮਰਜ਼ੀ ਖੜ ਕੇ ਦੇਖ ਲਓ, ਕਿਸੇ ਕੋਨੇ ਤੋਂ ਆਹ ਸਾਰੇ ਐਂ ਹੀ ਦਿਖਣਗੇ ਤੋੜ ਹੀ ਅੰਦਰ ਤੱਕ ਦਿਖਣਗੇ ਤੋੜ ਹੀ।
ਆ ਦੇਖੋ ਜੀ। ਹਾਂ ਹਾਂ, ਆ ਦੇਖੋ।
ਉਹ ਭਾਵੇਂ ਉਹ ਪਰਲੇ ਬੈਠਕ ਚੋਂ ਲੱਗ ਜਾਓ, ਸਾਰੇ ਰੂਮਾਂ ਦਾ।
ਹਾਂ ਹਾਂ, ਸੇਮ ਹੀ ਲੱਗਦੇ ਆ ਬਾਕਸ।
ਹਾਂ,
ਹਾਂ, ਸਾਰੇ ਐਵੇਂ ਹੀ ਨਹੀਂਗੇ ਵੀ ਅੱਗੇ ਪਿੱਛੇ ਨਹੀਂਗੇ ਬਾਕਸ।
ਐਵੇਂ ਵੀ ਸਿੱਧੇ ਲੱਗਣਗੇ, ਐਵੇਂ ਤਿਰਛੇ ਦੇਖੋਗੇ ਤਾਂ ਵੀ।
ਹੂੰ, ਇਹ ਤਾਂ ਦੇਖੋ ਇੱਕੋ ਜਿਹੇ ਲੱਗਦੇ ਆ, ਜਿੱਦਾਂ ਮਰਜ਼ੀ ਦੇਖ ਲਓ।
ਐਨੂੰ ਉਹ ਦੇਖੋ ਜਿੱਥੇ ਗੁਰਵੰਸ਼ ਖੜਾ, ਉਹ ਦੇਖੋ ਜੋੜ ਦੇਖਦੇ ਆ ਨਾ ਵਿੱਚ।
ਹਾਂ ਹਾਂ, ਉਹ ਵੀ ਜੋੜ ਦੇਖਦੇ ਨਾ।
ਇਹ ਵਾਲਪੇਪਰ ਨਹੀਂ ਹੈ, ਟਾਈਲ ਹੈ।
ਇਹ ਟਾਇਲ ਹੈ ਜੀ, ਟਾਇਲ। ਇਹ ਟਾਇਲ ਲਵਾਈ ਸੀ ਜੀ ਅਸੀਂ ਨੋਟਬੰਦੀ 'ਚ। ਹੈ ਇਹ ਟਾਇਲ ਨੋਟਬੰਦੀ 'ਚ ਸਾਡੇ ਵਿਆਹ ਨੂੰ ਥੋੜੇ ਦਿਨ ਰਹਿੰਦੇ ਸੀਗੇ ਜਦੋਂ ਅਸੀਂ ਲਗਵਾਈ ਸੀਗੀ।
ਨੋਟ
ਇਹ ਸਰਦਾਰ ਜੀ ਦੱਸਦੇ ਹੁੰਦੇ ਵੀ ਲੋਬੀ ਲੋਬੀ ਸਾਰੀ ਲਗਵਾ ਲਈ ਸੀਗੀ, ਕੱਲਾ ਮਤਲਬ ਬਾਹਰ ਪੋਰਚ ਰਹਿ ਗਿਆ ਸੀ ਜਿੱਦਾਂ ਨੋਟਬੰਦੀ ਹੋ ਗਈ ਸੀ। ਮੋਦੀ ਨੂੰ ਪਤਾ ਲੱਗ ਗਿਆ ਸੀ ਵੀ ਅਸੀਂ ਫਰਸ਼ ਲਾ ਲਿਆ ਵਾ, ਹੁਣ ਨੋਟਬੰਦੀ ਕਰ ਦੋ। ਜੇ ਕਿਤੇ ਪਹਿਲਾਂ ਹੋ ਜਾਂਦੀ ਤੇ ਫਿਰ ਤਾਂ ਹਨਾ ਲੱਗਣਾ ਹੀ ਉਹ, ਫਿਰ ਫਰਸ਼ ਲੱਗਣਾ ਨਹੀਂ ਸੀ ਤੇ ਬਾਅਦ ਚ
ਫੇਰ ਰਹਿ ਜਾਣਾ ਸੀ। ਫੇਰ ਹੁਣ ਅੱਜ ਗੋਹਾ ਮਿੱਟੀ ਫੇਰਨਾ, ਗੋਹਾ ਮਿੱਟੀ।
ਸਹੀ ਗੱਲ ਆ, ਕਿਉਂਕਿ ਹਨਾ ਵਿਆਹਾਂ ਤੋਂ ਬਾਅਦ ਖਰਚੇ ਵੱਧਦੇ ਆ।
ਫੇਰ ਤੂੰ ਇਹ ਸੋਚ, ਤੂੰ ਅੱਜ ਗੋਹਾ ਮਿੱਟੀ ਫੇਰਦੀ ਨਾ ਇੱਥੇ
ਆਹੋ, ਨਹੀਂ ਮੋਦੀ ਨੇ ਫਿਰ ਮੇਰਾ ਚੰਗਾ ਹੀ ਸੋਚਿਆ ਵਿਚਾਰੇ ਨੇ, ਉਹਨੇ ਨੋਟਬੰਦੀ ਬਾਅਦ ਚ ਕੀਤੀ, ਨਹੀਂ ਤੇ ਮੈਂ ਗੋਹਾ ਮਿੱਟੀ ਫੇਰਦੀ ਹੁੰਦੀ ਹੁਣ।
ਪੋਚਾ
ਮੈਂ ਤਾਂ ਕਦੇ ਫੇਰੀ ਵੀ ਨਹੀਂ, ਮੈਨੂੰ ਹਿਸਾਬ ਹੀ ਨਹੀਂ ਆਉਣਾ ਸੀ ਕਿੱਦਾਂ ਫੇਰਨੀ ਹੈ।
ਹਿਸਾਬ ਸੂਬ ਤਾਂ ਆਪੇ ਆ ਜਾਂਦਾ ਹੁੰਦਾ ਬਾਅਦ ਚ ਹੌਲੀ ਹੌਲੀ।
ਹੈਂ, ਹੁਣ ਤਾਂ ਜ਼ਮਾਨੇ ਹੀ ਗਏ। ਅੱਗੇ ਕੀ ਹੁੰਦਾ ਸੀ, ਕੋਈ ਗੈਸਟ ਆਉਣਾ ਤਾਂ ਤਾਂ ਹਨਾ ਬੁੜੀਆਂ ਨੇ ਕਹਿਣਾ ਕੱਲ ਨੂੰ ਪ੍ਰਾਹੁਣੇ ਆਉਣੇ ਆ, ਤਾਂ ਉਹਦਾ ਗੋਹਾ ਮਿੱਟੀ ਫੇਰ ਲਈਏ। ਹੈਂ, ਲਓ ਜੀ, ਮੈਂ ਵੀ ਪੀ ਲਾਂ ਚਾਹ, ਚਾਹ ਠੰਡੀ ਹੋਈ। ਤੇ ਦੇਖੋ ਜੀ, ਸਾਡੀ ਮੈਡਮ ਲਿਆਈ ਦੁਕਾਨ ਤੋਂ ਪਤੰਗ। ਮੈਂ ਪੂਛ ਵੀ ਬਣ ਗਈ। ਇੱਕ ਹੁਣ ਸ਼ਾਮ ਪਈ ਹੋਈ ਆ, ਕਹਿੰਦੇ ਹੁਣ ਉਡਾਓ। ਹੁਣ ਅਸੀਂ ਕੋਸ਼ਿਸ਼ ਕੀਤੀ, ਨਹੀਂ ਉੱਡੀ। ਆਪੇ ਨਹੀਂ ਛਿੱਲ ਸਕਦੀ ਕਿੰਨੂੰ। ਹੂੰ ਹੂੰ ਨਾ ਵਿਚਾਰੀ ਗਰੀਬਣੀ ਹੈ ਹੀ ਕੋਈ ਨਹੀਂ, ਹੈ ਹੀ ਕੋਈ ਨਹੀਂ।
ਛਿੱਲਣੇ ਨਹੀਂ ਆਉਂਦਾ। ਟੋਪੀ ਟਾਪੀ ਹੈ ਨਹੀਂ ਕੋਈ।
ਹੈ ठीक है, इसका अंदर पेटा ਬਾਹਰ ਆ ਗਿਆ ਹੈ। ਉਹ ਆਪਦੀ ਸਾਈਕਲ ਹੀ ਅੰਦਰ ਕਰਨੀ ਆ, ਠੀਕ ਆ। ਆ ਇੱਕ ਉਹਦਾ ਟਰੈਕਟਰ ਪਿਆ ਬਾਹਰ, ਉਹ ਉਹਦੀ ਸਾਈਕਲ ਹੀ ਉਹ ਪਈ ਵਿਚਾਰੀ ਸ਼ਰਾਬੀ ਹੋਈ ਹੋਈ।
ਉਹਨੇ ਤਾਂ ਆਪਦੇ ਆਪੇ ਕਰ ਲੈਣੀ।
ਉਹਨੇ ਹਾਂ, ਉਹ ਜਿਵੇਂ ਜਿਵੇਂ ਹਨੇਰਾ ਹੁੰਦਾ ਨਾ, ਉਹ ਆਪਣੇ ਆਪ ਅੰਦਰ ਕਰ ਲੈਂਦਾ। ਸਾਡੀ ਮੈਡਮ ਆ ਨਹੀਂ ਕਰਦੀ।
ਪਤਾ ਨਹੀਂ ਜਿੰਨੇ
ਇੱਕ ਇੱਕ ਖਿਲੌਣਾ ਵਾ ਨਾ ਫੜ ਫੜ ਕੇ ਅੰਦਰ ਕਰੀ ਜਾਏ, ਤੇ ਪਾਪਾ ਕਹਿੰਦੇ ਵੇਖੀ ਉਧਰ, ਕਹਿੰਦੇ ਆਪਦਾ ਸਾਰੇ ਖਿਲੌਣੇ ਅੰਦਰ ਰੱਖਣ ਡਿਆ ਇੱਕ ਇੱਕ ਕਰਕੇ। ਅਸੀਂ ਖਾ ਰਹੇ ਸੀ ਜੀ ਕਿੰਨੂ। ਮੇਰੀ ਕੁੜੀ ਮੇਰੇ ਕੋ ਖੋਹ ਕੇ ਲੈ ਗਈ ਆ। ਮੈਂ ਇੱਕ ਹੀ ਪੀਸ ਖਾਧਾ, ਸਾਰੇ ਖੋਹ ਕੇ ਲੈ ਗਈ। ਹਮ।
ਆਖੇ ਨਹੀਂ ਲੱਗਦੀ ਮੇਰੇ ਜਮਾਂ ਹੀ ਹੈ। ਮਾਂ ਦੇ ਬਰਾਬਰ ਦੀ ਹੋ ਚੱਲੀ, ਮੋਢੇ ਮੋਢੇ ਮਾਂ ਦੇ ਆਉਣ ਲੱਗ ਗਈ ਆ। ਆਖੇ ਮਾਂ ਦੇ ਲੱਗਦੀ ਨੀ ਗੀ। ਹਾਂਜੀ, ਕਿਵੇਂ ਆ ਜੀ?
ਸਾਡੀ ਪਤੰਗ ਚ ਉਲਝ ਗਈ। ਰੁਦੀ, ਕੀ ਹੋ ਗਿਆ
ਮੈਂ ਤਾਂ ਅੱਗੇ ਹੀ ਲੜਤਾ ਉਹ ਵਿੱਚ
ਹੈ? ਸੰਭਾਲ ਲਾ ਹੁਣ ਪਤੰਗ ਨੂੰ।
ਉੱਡੀ ਦੇ ਅੱਗੇ।
ਹਾਂਜੀ, ਕੀ ਬਣ ਰਿਹਾ? ਕੀ ਬਣਦਾ ਅੱਜ?
ਅੱਜ ਜੀ ਕਿਉਂ ਬਤਾਊਂ?
ਕਿਉਂ ਬਤਾਊ?
ਕਹਿੰਦੇ ਨੇ ਕਿਉਂ ਬਤਾਊਂ, ਬਤਾਊਂ ਬਣਾ ਰਹੀ ਮੈਂ ਕਿਹਾ ਛਿੱਲ ਕੇ ਬਣਾਉਣੀ ਆ। ਵੇਖੀ ਨਾ, ਪਾਣੀ 'ਚ ਰੱਖੀ ਛਿੱਲ ਕੇ ਤਾਂ ਕਾਲੇ ਹੋਈ ਜਾਂਦੇ ਆ। ਉਵੇਂ ਹੁੰਦੇ ਛਿੱਲੇ ਛਿੱਲ ਕੇ ਬਣਾਉਂਦੇ ਆ ਉਵੇਂ ਤਾਂ ਭੜਥੇ ਨੂੰ ਫਿਰ ਟਾਈਮ ਲੱਗਣਾ ਸੀ।
ਹੂੰ
ਇੱਕ ਟਮਾਟਰ ਹੈ ਨਹੀਂਗੇ, ਅਦਰਵਾਈਜ਼ ਭੜਥਾ ਬਣਾਉਂਦੇ ਆਪਾਂ।
ਆ ਕੀ ਹੈ?
ਹੂੰ
ਆ ਕੀ ਹੈ?
ਬਟ ਆ ਛਿੱਲ ਕੇ ਵੀ ਬਣਾਵਾਂਗੇ ਨਾ ਤੋ ਸੇਮ ਉਵੇਂ ਹੀ ਹੋ ਜਾਂਦੇ ਭੜਥੇ ਪਤਾ ਹੀ।
ਆ ਹੈ ਕੀ?
ਬਤਾਊਂ ਜੀ, ਬੈਂਗਨ, ਬ੍ਰਿੰਜਲ, ਵੱਡੇ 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 ਵੱਡੇ।
ਤੇ ਜੇ ਨਾ ਸਵਾਦ ਬਣੀ ਸਬਜ਼ੀ ਫਿਰ?
ਤੁਹਾਡੇ ਕੋਲ ਕੋਈ ਆਪਸ਼ਨ ਨਹੀਂਗਾ ਸੈਕਿੰਡ, ਖਾਣੀ ਪਊਗੀ, ਖਾਣੀ ਪਊਗੀ।
ਸੈਕੰਡ ਆਪਸ਼ਨ ਹੈਗਾ।
ਆਲੂ ਆਲੂ ਖਾ ਲਾਂਗੇ,
ਹੈਗਾ।
ਹਾਂ, ਕੀ ਖਾਓਗੇ?
ਆਲੂ ਆਲੂ ਖਾ ਲਾਂਗੇ।
ਤੇਰੇ ਛੰਡੂਗਾ ਚਾਰ ਖਿੱਚੀ ਚ।
ਤੇ ਕੱਲ ਨੂੰ ਸਬਜ਼ੀ ਨਹੀਂ ਖਾਣੀ ਤੁਸੀਂ?
ਹੂੰ ਕੱਲ ਮੈਂ ਉਹਦੀ ਮੰਡੀੋਂ ਪੈਕ ਕਰਾ ਲਊ।
ਰੋਟੀਆਂ ਨਹੀਂ ਖਾਣੀਆਂ ਕੱਲ ਨੂੰ? ਕਿੰਨੇ ਕੁ ਦਿਨ ਖਾਓਗੇ?
ਹੂੰ
ਹੈਂ, ਕਿੰਨੇ ਕੁ ਦਿਨ ਖਾਓਗੇ?
ਹੋਰ
ਕਹਿੰਦੇ ਨੇ ਨਾ, ਕਹਿੰਦੇ ਹੂੰ ਤਾਂ ਤਾਂ ਖਾਣੀ ਪਊਗੀ, ਖਾਣੀ ਪਊਗੀ।
ਹੂੰ ਨਾ ਜਲਦੀ ਕਰੋ ਵੀ ਪ- ਪਾਣੀ ਦੀ ਵਾਰੀ ਹੈ, ਨੌ ਵਜੇ ਤਾਂ ਮੈਂ ਪਾਣੀ ਲਾਉਣ ਵੀ ਜਾਣਾ।
ਦੇਖੋ ਬਸ ਫਿਰ ਇੱਕ ਸ਼ਾਮੀ ਰੂਹ ਨੇ ਪਤਾ ਮੈਨੂੰ ਕਿੰਨਾ ਤੰਗ ਕੀਤਾ ਮੈਨੂੰ ਉਹ ਪਤੰਗ।
ਛੇ ਵੱਜ ਗਏ। ਢਾਈ ਘੰਟੇ ਆ ਤੁਹਾਡੇ ਕੋਲੇ, ਢਾਈ ਘੰਟਿਆਂ ਦੇ ਵਿੱਚ ਵਿੱਚ ਸਬਜ਼ੀ ਧਰ ਕੇ ਮੈਨੂੰ ਰੋਟੀ ਖਵਾ ਦਿਓ।
ਢਾਈ ਘੰਟੇ? ਮੈਨੂੰ ਇੱਕ ਘੰਟਾ ਬਹੁਤ ਆ। ਵੇਖੋ ਤੁਸੀਂ, ਅੱਧੇ ਘੰਟੇ ਸਬਜ਼ੀ ਬਣ ਜਾਣੀ ਆ, ਨਾਲ ਹੀ ਆਪਾਂ ਆਟਾ ਬਣ ਕੇ ਰੋਟੀਆਂ ਲਾ ਦੇਣੀਆਂ।
ਖਾਣਾ।
ਓ ਹਾਏ, ਗੱਲਾਂ ਗੱਲਾਂ 'ਚ ਤੁਹਾਨੂੰ ਸੁੰਡੇ ਖਵਾ ਦੇਣੇ ਸੀ ਮੈਂ, ਹੈਂ?
ਹਾਂ,
ਤੁਹਾਨੂੰ ਪਤਾ ਵੀ ਨਹੀਂ ਲੱਗਣਾ ਸੀਗਾ ਕਿ ਨਹੀਂ।
ਢਾਈ ਘੰਟੇ, ਢਾਈ ਘੰਟੇ ਮਿੰਟ ਜਲਦੀ ਜਲਦੀ ਕਰਦੇ ਤੇ ਮੈਂ ਬਾਅਦ 'ਚ ਜਾਣਾ ਪਾਣੀ ਲਾਉਣ।
ਓਕੇ ਜੀ, ਓਕੇ
ਸੋ ਆਪਾਂ ਪਹੁੰਚਾਂਗੇ ਰਾਤ ਕੋ ਗਿਆਰਾਂ ਸਾਢੇ ਗਿਆਰਾਂ ਵਜੇ ਘਰੇ।
ਓਕੇ ਜੀ। ਹਾਏ ਠੰਡ, ਹਵਾ ਵੀ ਚੱਲਣ ਡਈ ਹੈ, ਹਵਾ ਵੀ ਚੱਲਣ ਡਈ ਹੈ।
ਠੰਡ ਤਾਂ ਲੱਗੂਗੀ, ਫਿਰ ਹੁਣ ਕੀ ਇਲਾਜ? ਫਿਰ ਹੁਣ ਕੀ ਕਰੀਏ, ਠੰਡ ਤਾਂ ਲੱਗਣੀ ਲੱਗਣੀ।
ਕੁਲਫੀ ਜਮੇਗੀ ਕੁਲਫੀ।
ਹੂੰ ਹੋਰ ਕੌਣ ਲਾਊਗਾ ਪਾਣੀ?
ਠ- ਠੰਡੇ ਹੈ।
ਅਸੀਂ ਨਾ ਲਾਵਾਂਗੇ ਤਾਂ।
ਤੇ ਵੀ ਹੁਣ ਬਈ ਇਹ ਤੁਹਾਡਾ, ਜਿਵੇਂ ਹੁਣ ਸਾਡਾ ਰੋਟੀ ਪਾਣੀ ਦਾ ਕੰਮ ਹੈ, ਪਾਣੀ ਲਾਉਣਾ ਤੁਹਾਡਾ ਕੰਮ ਆ, ਹੈ, ਇਹ ਤਾਂ ਕਰਨਾ ਹੀ ਪਊਗਾ।
ਚਲੋ ਲਾਵਾਂਗੇ ਬਈ, ਲਾਉਣਾ ਪਊਗਾ। ਜੇ ਦਾਣੇ ਖਾਣੇ ਆ ਤਾਂ ਫਿਰ ਤਾਂ ਲਾਉਣਾ ਪਊਗਾ।
ਇਹ ਤਾਂ ਕਿਰਤ ਆ, ਕਿਰਤ ਕਰਨੀ ਪਊਗੀ। ਕਿਰਤ ਕਰਾਂਗੇ ਤਾਂ ਬੰਦਾ ਕਦੇ ਭੁੱਖਾ ਨਹੀਂ ਮਰਦਾ, ਹੈਨਾ? ਠੀਕ ਹੈ। ਵਾਹਿਗੁਰੂ ਕਹਿੰਦੇ ਹੁੰਦੇ ਰੋਟੀ ਦੋ ਟਾਈਮ ਦੀ ਬਖਸ਼ਦਾ ਰਵੇ ਬਸ।
ਗੁਰਵੰਸ਼ ਨੂੰ ਪੁੱਛੀਏ ਨਾ, ਪਾਣੀ ਲਾਉਣ ਚੱਲੇ? ਮਾਂ ਨਹੀਂ ਜਾਂਦਾ।
ਬਸ ਕਿ ਤੂੰ ਲਾ ਲਿਆ, ਤੂੰ ਤੂੰ ਲਾ ਲਿਆ ਕਿ ਪਾਣੀ।
ਨਹੀਂ, ਇੱਕ ਵਾਰੀ ਤੁਹਾਡੀ ਸਵੇਰ ਦੀ ਪਾਣੀ, ਸਵੇਰ ਦੀ ਪਾਣੀ ਵਾਰੀ ਸੀ ਨਾ, ਤਾਂ ਅਸੀਂ ਵੱਟ ਤੇ ਤੁਰਦੇ ਸੀ, ਆਹ ਬਾਕੀ ਸਾਰੇ ਪਾਣੀ ਸੀ, ਵੱਟ ਤੇ ਤੁਰਦੇ ਸਿੱਧਾ ਅੰਦਰ ਖਾਲੇ ਦੇ।
ਹਾਂ ਖਾਲੇ ਦੇ ਵਿੱਚ ਡਿੱਗ ਗਿਆ।
ਹੋ ਗਏ।
ਫਿਰ ਕੀ ਹੈ?
ਮੈਂ ਤਾਂ ਵਹੀ ਦੋ
ਤਾਂ ਹੀ ਕਹਿੰਦੀ ਆ, ਇਹਨਾਂ ਨੇ ਲਾ ਲਿਆ, ਇਹਨਾਂ ਨੇ ਖਵਾ ਦੇ ਆਪਾਂ।
ਹੂੰ
ਮੈਂ ਕਿਹਾ ਵਹੀ ਦੋ ਮਿੰਟ ਗਿਆ ਸੀ।
ਹਾਂ, ਆ ਗਏ ਸਾਡੇ ਸਰਦਾਰ ਜੀ। ਦੇਖੋ, ਹੁਣ ਆਪਦੇ ਖਿਡੌਣੇ ਅੰਦਰ ਰੱਖਣਗੇ ਸਾਰੇ। ਆ ਚੱਕੋ। ਉਹ ਇਹਨਾਂ ਨੂੰ ਇੱਥੇ ਰਹਿਣ ਦੇ ਬਾਹਰ। ਕਾਹਤੋਂ ਬਾਹਰ ਕੀ ਹੁੰਦਾ? ਫਿਰ ਉਹ ਉੱਥੇ ਲੈ ਜਾ ਅੱਗੇ, ਅੱਗੇ ਲੈ ਜਾ ਅੱਗੇ, ਅੱਗੇ ਅੱਗੇ, ਰਾਹ 'ਚ ਨਹੀਂ। ਚੱਲ ਉੱਥੇ ਅੱਗੇ ਲੈ ਜਾ ਅੱਗੇ, ਹੋਰ ਅੱਗੇ ਲੈ ਜਾ, ਕੰਧ ਨਾਲ ਲੈ, ਕੰਧ ਨਾਲ।
ਪਰ ਇਹ ਨਾ ਸਾਰੇ ਖਿਡੌਣੇ ਵਿਚਾਰਾ ਚੱਕ ਕੇ ਰੱਖ ਦਿੰਦਾ, ਵੇਲਾ ਆਪਦੇ ਸਾਰੇ ਰੱਖੀ ਜਾਂਦਾ ਹੁਣ।
ਹਾਂ, ਦੇਖੀ ਐ, ਹੁਣ ਸਾਰੇ ਰੱਖੂਗਾ।
ਇਹ ਮੇਰਾ ਸਿਆਣਾ ਪੁੱਤ ਹੈ ਇਹ।
ਚਲੋ ਰਹਿਣ ਦੇ, ਬਾਕੀ ਬਾਹਰ ਰਹਿਣ ਦੇ।
ਕੋਈ ਨੀ।
ਹੈਂ, ਉਹਨਾਂ ਨੂੰ ਠੰਡ ਲੱਗਦੀ ਆ।
ਉਹ ਕਹੂਗਾ ਖਰਾਬ ਹੋ ਜਾਣਗੇ ਕਹਿੰਦਾ ਬਾਹਰ।
ਰਹਿਣ ਦੇ ਬਾਹਰ, ਇੱਥੇ ਰਹਿਣ ਦੇ। ਉੱਥੇ ਰੱਖ ਕੇ, ਉੱਥੇ, ਉਰੇ ਨਹੀਂ ਰੱਖਣੇ। ਚੱਲ ਅੱਗੇ।
ਇਹ ਤਾਂ ਦੇਖੋ, ਇਹ ਤਾਂ ਦੇਖੋ, ਸਰਦਾਰ ਜੀ ਪਾਣੀ ਲਾਉਣ ਚੱਲੇ।
ਲੈ ਵੀ, ਮੈਂ ਚੱਲਿਆ ਪਾਣੀ ਲਾਉਣ।
ਬਸ ਫਿਰ ਇਹ ਤਾਂ ਜ਼ਰੂਰ ਤੁਸੀਂ ਪਾਣੀ ਲਾ ਲਓਗੇ।
ਜੇ ਆ ਲੈ ਕੇ ਪਾਣੀ ਚ ਡਿੱਗ ਗਿਆ ਨਾ, ਫਿਰ ਨਹੀਂ ਉੱਠਿਆ ਜਾਣਾ। ਠੀਕ ਆ,
ਇਹ ਹੋਏ ਨਾ ਦੁੱਗਣਾ ਭਾਰਾ।
ਚੱਲੀਏ ਪਾਣੀ ਲਾਉਣ। ਓਏ, ਪਾਣੀ
ਮੈਨੂੰ ਲੈ ਆ।
ਉਹ ਵੇਖੇ ਦੇਖਦਾ ਪਾਪਾ ਕੀ ਬਣਿਆ ਹੈ ਕਿ।
ਲਾਉਣ। ਲੈ ਵੀ, ਆ ਰੱਖੋ ਤੁਸੀਂ ਆਪਦਾ ਕੰਬਲ, ਆਪਾਂ ਚੱਲੇ ਹੁਣ।
ਹੂੰ
ਚੱਲੀਏ ਪਾਣੀ ਲਾਉਣ।
ਵੰਸ਼ ਲੈ ਜਾ ਵਿੱਚ ਲੇਟ
ਮੈਨੂੰ
ਇਹ ਤਾਂ ਦੇਖੋ,
ਜਾ।
ਲੈ ਜਾ।
ਓਲੇ ਓਲੇ, ਇਹਨੂੰ ਕਾਹਦਾ ਗੁੱਸਾ ਚੜਿਆ?
ਮਾਂ
ਚੱਕ ਕੇ ਮਾਰੀ ਪੈਨਸਲ। ਕਹਿੰਦਾ ਮੈਂ ਨਹੀਂ ਕਰਦਾ।
ਨਹੀਂ ਵੰਸ਼,
ਤੇਰੀ ਮੈਮ ਨੂੰ ਮੈਂ ਫੋਟੋ ਤੇਰੀ ਬਣਾ ਕੇ ਨਾ ਵੀਡੀਓ ਭੇਜ ਦੇਣੀ ਵੀ ਇਹ ਵਰਕ ਨਹੀਂ ਕਰਦਾ।
ਚੱਲ ਚੱਲੀਏ ਆਪਾਂ ਪਾਣੀ ਲਾਉਣ, ਪਾਣੀ ਲਾਉਣ
ਨਹੀਂ, ਵੰਸ਼ ਨੂੰ ਭੇਜੋ ਨਾਲ, ਕੰਬਲ ਲਾ ਦਿਓ, ਕੰਬਲ ਚ ਲੇਟ
ਹੈਂ?
ਚੱਲੇ। ਲੈ ਖੜਾ ਫਿਰ ਚੱਲੀਏ।
ਤਿਆਰ ਹੋ।
ਬੂਟ ਪਾ ਲਓ।
ਬੂਟ ਪਾ ਚੱਲਣਾ, ਪਾਣੀ ਲਵਾਏਗਾ ਉੱਥੇ?
ਉਹ ਲੈ, ਉਹ ਤਾਂ ਤਿਆਰ ਹੋ ਗਿਆ ਹੈ।
ਹੈ, ਨੱਕਾ ਕੌਣ ਮੋੜੂਗਾ? ਉਹ ਹਨੇਰਾ ਪੁੱਤ ਬਾਹਰ।
ਨਹੀਂ ਪੁੱਤ, ਠੰਡ ਆ।
ਨਾ ਪਤਾ।
ਤੋ ਛੋਜੀ ਚੰਗਾ, ਮੈਂ ਪਾਣੀ ਲਾ ਕੇ ਆਉਣਾ। ਠੀਕ ਹੈ,
ਲੈ, ਉਹ ਤਾਂ ਤਿਆਰ ਹੋ ਗਿਆ।
ਓਕੇ।
ਲੈ ਹੋ ਗਿਆ ਕੰਮ ਮਾਂ।
ਇਹ ਤਾਂ ਦੇਖੋ, ਮੇਰੇ ਮੁੰਡੇ ਦੇ ਕੰਮ ਦੇਖੋ। ਜਿਓਮੈਟਰੀ ਬਾਕਸ ਲੈ ਆਇਆ, ਅੱਗੇ ਇੱਕ ਦਿਨ ਭੁੱਲ ਆਇਆ ਸੀ, ਅੱਜ ਲੈ ਆਇਆ ਖਾਲੀ।
ਮੇਰੀ ਆ।
ਕੋਈ ਸ਼ਾਰਪਨਰ, ਰਬੜ, ਪੈਨਸਲਾਂ ਸੀ, ਦੋ ਦੋ ਰਬੜਾਂ ਸੀ। ਕੀ ਹੋਇਆ, ਕੀ ਹੋਇਆ? ਲਓ ਜੀ, ਆਪਾਂ ਕਰਦੇ ਹੁਣ ਅੱਜ ਦੇ ਵਲੌਗ ਦੀ ਐਂਡਿੰਗ। ਤੁਹਾਨੂੰ ਸਾਡਾ ਇਹਦਾ ਵਲੌਗ ਕਿੱਦਾਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਅਗਰ ਸਾਡੇ ਚੈਨਲ ਤੇ ਨਵੇਂ ਹੋ, ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆਪਾਂ ਤੁਹਾਨੂੰ ਨੈਕਸਟ ਵਲੌਗ 'ਚ, ਤਦ ਤੱਕ ਲਈ ਬਾਏ ਬਾਏ।
ਬਾਏ ਬਾਏ।